Mumbai ਦੇ dadar ਵਿੱਚ ਸਿੱਖ ਕੌਮ ਦੇ ਬੱਚਿਆਂ ਨੂੰ ਆਧੁਨਿਕ ਸਿੱਖਿਆ ਅਤੇ ਤਕਨੀਕੀ ਹੁਨਰ ਨਾਲ ਜੋੜਨ ਲਈ ਇੱਕ ਵੱਡੀ ਪਹਿਲ ਕੀਤੀ ਗਈ ਹੈ। ਭਾਰਤ ਵਿੱਚ ਆਪਣੀ ਤਰ੍ਹਾਂ ਦੇ ਪਹਿਲੇ EduSikh Skill Centre ਨੇ ਆਪਣੀ ਪਹਿਲੀ ਵਰ੍ਹੇਗੰਢ ਬੜੀ ਉਤਸ਼ਾਹ ਨਾਲ ਮਨਾਈ। ਇਸ ਕੇਂਦਰ ਦਾ ਮੁੱਖ ਮਕਸਦ ਸਿੱਖ ਬੱਚਿਆਂ, ਘਰੇਲੂ ਮਹਿਲਾਵਾਂ ਅਤੇ ਅਧਿਆਪਕਾਂ ਨੂੰ ਸਿਰਫ ਕਿਤਾਬੀ ਗਿਆਨ ਹੀ ਨਹੀਂ, ਸਗੋਂ ਰੋਜ਼ਗਾਰ ਦੇ ਕਾਬਿਲ ਵੀ ਬਣਾਉਣਾ ਹੈ। Mumbai ਦੀ Dadar Guru Singh Sabha ਦੇ ਸਹਿਯੋਗ ਦੇ ਨਾਲ ਚੱਲ ਰਹੇ ਇਸ ਸੈਂਟਰ ਨੇ ਪਹਿਲੇ ਸਾਲ ਦੇ ਵਿੱਚ ਹੀ ਵੱਡੀਆਂ ਮੱਲਾਂ ਮਾਰੀਆਂ ਹਨ। ਸਮਾਗਮ ਦੌਰਾਨ ਪ੍ਰਬੰਧਕਾਂ ਨੇ ਦੱਸਿਆ ਕਿ ਕੇਵਲ ਬੀਕਾਮ ਜਾਂ ਐਮਕਾਮ ਦੀਆਂ ਡਿਗਰੀਆਂ ਨੌਕਰੀਆਂ ਦੀ ਗਰੰਟੀ ਨਹੀਂ ਦਿੰਦੀਆਂ, ਜਦੋਂ ਤੱਕ ਬੱਚੇ ਕੋਲ ਕੋਈ ਵਿਸ਼ੇਸ਼ ਹੁਨਰ ਯਾਨੀ ਕਿ ਸਕਿੱਲ ਨਾ ਹੋਵੇ। EduSikh ਸੈਂਟਰ ਬੱਚਿਆਂ ਨੂੰ ਸੈਟ, ਕੈਟ, ਟੈਟ ਅਤੇ ਸੀ ਟੈਟ ਵਰਗੇ ਮੁਕਾਬਲੇ ਦੀਆਂ ਪ੍ਰੀਖਿਆਵਾਂ ਦੀ ਤਿਆਰੀ ਕਰਵਾ ਰਿਹਾ ਹੈ। ਪਹਿਲਾਂ ਆਫਲਾਈਨ ਸ਼ੁਰੂ ਹੋਇਆ ਇਹ ਸੈਂਟਰ ਹੁਣ ਆਨਲਾਈਨ ਮਾਧਿਅਮ ਦੇ ਰਾਹੀਂ ਸਿੱਖ ਬੱਚਿਆਂ ਨੂੰ ਸਿੱਖਿਆ ਦੇ ਰਿਹਾ ਹੈ। ਇਸ ਇੱਕ ਸਾਲ ਦੇ ਸਫ਼ਰ ਦੌਰਾਨ 200 ਤੋਂ ਵੱਧ ਬੱਚਿਆਂ ਨੂੰ Career Guidance ਦਿੱਤੀ ਗਈ।
ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਸੀ, ਇਹ EduSikh Skill Center ਅਸੀਂ ਖੋਲ੍ਹਿਆ ਬੰਬੇ ਵਿੱਚ, ਜਿਹੜੇ ਸਿੱਖ ਬੱਚੇ ਹੈਗੇ ਉਹਨਾਂ ਨੂੰ ਪੜ੍ਹਾਉਣ ਵਾਸਤੇ। It is the first of its kind in India. ਉਹਦਾ ਅਸੀਂ ਇੱਕ ਸਾਲ ਪੂਰਾ ਕੀਤਾ ਹੈਗਾ। ਤੇ ਦਿਸ ਸੈਂਟਰ ਬੇਸਿਕਲੀ ਅਸੀਂ ਕੀ ਕਰਦੇ ਕਿ ਜਿਹੜੇ ਬੱਚੇ, ਸਿੱਖ ਬੱਚੇ, ਸਿੱਖ ਹਾਊਸਵਾਈਫ, ਸਿੱਖ ਟੀਚਰਸ ਜਿਹੜਾ ਪੜ੍ਹਨਾ ਚਾਹੁੰਦੇ ਨੇ, ਕੋਈ ਵੀ ਹੈਲਪ ਉਹਨਾਂ ਨੂੰ ਐਜੂਕੇਸ਼ਨ ਚਾਹੀਦੀ, ਤੇ we start with PersonalityDevelopment, ਉਹਨਾਂ ਨੂੰ ਸਕਿੱਲ, ਟੈਕਨੀਕਲ ਸਕਿੱਲ। ਤੇ ਇਹ ਜਿਹੜਾ EduSikh ਦਾ ਸਕਿੱਲ ਸੈਂਟਰ ਹੈਗਾ, ਇਹ ਈਵਨ ਜਿਹੜੇ ਆਲਰੇਡੀ ਸਿੱਖ ਕੰਮ ਕਰ ਰਹੇ ਨੇ ਉਹਨਾਂ ਨੂੰ ਅਪਸਕਿੱਲ ਅਗਰ ਕਰਨਾ ਹੋਏ, ਅਗਰ ਉੱਤੇ ਜਾਣਾ ਹੋਏ, ਤਾਂ ਉਹ ਵੀ ਅਸੀਂ ਉਹਨਾਂ ਨੂੰ ਹੈਲਪ ਕਰਦੇ, ਪ੍ਰੋਫੈਸ਼ਨਲ ਕੋਰਸਿਸ ਕਰਾ ਕਰਾ ਕੇ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਾਉਂਦੇ ਬੱਚਿਆਂ ਨੂੰ ਨਾ, ਅਸੀਂ ਸਾਰੇ ਐਗਜ਼ਾਮ ਦੀ ਤਿਆਰੀ ਕਰਾਉਂਦੇ। ਔਰ ਇਹ ਸੈਂਟਰ ਹੁਣ ਪਹਿਲੇ ਆਫਲਾਈਨ ਕਰਦਾ ਸੀ, ਹੁਣ ਆਨਲਾਈਨ ਵੀ ਕਰਦਾ ਹੈ ਨਾ। ਆਲ ਓਵਰ ਇੰਡੀਆ 'ਚ ਬੱਚੇ ਜੁਆਇਨ ਕਰ ਰਹੇ ਨੇ, ਟੀਚਰਸ ਜੁਆਇਨ ਕਰ ਰਹੇ ਨੇ, ਉਹਨਾਂ ਨੂੰ ਅਸੀਂ ਹੈਲਪ ਕਰਦੇ। ਤੇ ਅੱਜ ਅਸੀਂ ਇੱਕ ਸਾਲ ਪੂਰਾ ਕੀਤਾ। ਅੱਜ ਉਸੀ ਇੱਕ ਸਾਲ ਦੀ ਐਨੀਵਰਸਰੀ ਸੀ। 200 ਬੱਚਿਆਂ ਨੂੰ ਅਸੀਂ Career Guidance ਦਿੱਤਾ ਹੈਗਾ ਤੇ ਅੱਗੇ ਹੋਰ ਉਮੀਦ ਹੈ ਕਿ ਅੱਗੇ ਜਿਸ ਤਰ੍ਹਾਂ ਜਾਵਾਂਗੇ ਤੇ ਸਿੱਖਾਂ ਨੂੰ ਹੋਰ ਅੱਗੇ ਲੈ ਕੇ ਪੜ੍ਹਾਈ ਦੇ ਖੇਤਰ ਵਿੱਚ ਬੜੇ ਬੜੇ ਕੰਪੀਟੀਸ਼ਨਸ ਕਲੀਅਰ ਕਰਾਵਾਂਗੇ। ਗੁਰੂ ਸਿੰਘ ਸਭਾ dadar की मदद से स्टार्ट किया। उन्होंने ये जगह हमको यहाँ पे दी है और सब सिख संस्थाओं के साथ मिलकर काम करते हैं।
ਅੱਜ ਦੇ ਸਮਾਗਮ ਦੇ ਵਿੱਚ ਤਿੰਨ ਮੁੱਖ ਬੁਲਾਰਿਆਂ ਨੇ ਹਾਜ਼ਰੀ ਭਰੀ। Dr Pushpinder Bhatia, principal, Guru Nanak degree college ਨੇ ਅਧਿਆਪਕਾਂ ਨੂੰ ਆਪਣੇ ਕਰੀਅਰ ਦੇ ਵਿੱਚ ਅੱਗੇ ਵਧਣ ਦੇ ਨੁਕਤੇ ਸਾਂਝੇ ਕੀਤੇ। ਗਰੁੱਪ ਕੈਪਟਨ ਪਰਮਜੀਤ ਸਿੰਘ ਆਹਲੂਵਾਲੀਆ ਨੇ ਬੱਚਿਆਂ ਨੂੰ ਐਵੀਏਸ਼ਨ ਸੈਕਟਰ ਦੇ ਵਿੱਚ ਕਮਰਸ਼ੀਅਲ ਜਾਂ ਆਰਮੀ ਪਾਇਲਟ ਬਣਨ ਦੇ ਤਰੀਕੇ ਦੱਸੇ। Gopal Sahajpal, ਇੰਟਰਨੈਸ਼ਨਲ ਟ੍ਰੇਨਰ ਨੇ PersonalityDevelopment ਅਤੇ ਬਦਲਦੇ ਸਮੇਂ ਮੁਤਾਬਿਕ ਖੁਦ ਨੂੰ ਢਾਲਣ ਦੀ ਮਹੱਤਤਾ ਤੇ ਜ਼ੋਰ ਦਿੱਤਾ। ਇਸ ਮੌਕੇ dadar Singh Sabha ਦੇ ਅਹੁਦੇਦਾਰ, ਸਤਿ ਸ਼੍ਰੀ ਅਕਾਲ ਟਰਸਟ ਅਤੇ ਹੋਰ ਸਿੱਖ ਸੰਸਥਾਵਾਂ ਦੇ ਨੁਮਾਇੰਦੇ ਮੌਜੂਦ ਸਨ। ਉਮੀਦ ਹੈ ਕਿ EduSikh ਦੀ ਇਹ ਕੋਸ਼ਿਸ਼ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਨੌਜਵਾਨਾਂ ਨੂੰ ਦੇਸ਼ ਦੇ ਉੱਚ ਅਹੁਦਿਆਂ ਤੇ ਪਹੁੰਚਾਉਣ ਦੇ ਵਿੱਚ ਸਹਾਈ ਹੋਵੇਗੀ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।